ਸ਼ਰਮਾ ਜੀ, ਖਬਰਾਂ ਦੀ ਸ਼ੁਰੂਆਤ ਕਰੀਏ ਆਪਾਂ ਪੰਜਾਬ ਦੇ ਉਹਨਾਂ 25 ਕਿਸਾਨਾਂ ਤੋਂ ਜਿਨ੍ਹਾਂ ਤੇ ਇਰਾਦਾ ਕਤਲ ਦਾ ਕੇਸ ਹੋ ਗਿਆ ਜੀ।
ਬਿਲਕੁਲ ਜੀ, ਇਹ ਖਬਰ ਬਿਲਕੁਲ ਦਰੁਸਤ ਹੈ ਕਿ ਪੰਜਾਬ ਦੇ ਦੋ ਤਿੰਨ ਜਥੇਬੰਦੀਆਂ ਨਾਲ ਸੰਬੰਧਿਤ ਕ੍ਰਾਂਤੀਕਾਰੀ ਯੂਨੀਅਨ ਹੈ ਤੇ ਕਿਸਾਨ ਮਜ਼ਦੂਰ ਜਥੇਬੰਦੀ ਹੈ ਤੇ ਹੋਰ ਕੁਝ ਕਿਸਾਨ, 25 ਦੇ ਕਰੀਬ ਕਿਸਾਨਾਂ ਨੂੰ ਜਿਹੜੇ ਸੰਮਣ ਮਿਲੇ ਨੇ, ਉਹਦੇ ਵਿੱਚ ਇਰਾਦਾ ਕਤਲ ਦੀ ਧਾਰਾ 307 ਵੀ ਸ਼ਾਮਲ ਹੈ।
ਹੂੰ
ਇਹ ਆਪਣੇ ਆਪ 'ਚ ਸਵਾਲ ਹੈ ਕਿ ਇਹ ਵਰਤਾਰਾ 3 ਸਾਲਾਂ ਬਾਅਦ ਵਾਪਰ ਰਿਹਾ ਹੈ। 3 ਸਾਲ ਪਹਿਲਾਂ 5 ਜਨਵਰੀ 2022 ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਫਿਰੋਜ਼ਪੁਰ ਕੰਨੀ ਆਏ ਸੀ, ਜਦੋਂ ਰੈਲੀ ਕਰਨੀ ਸੀ ਤੇ ਜਦੋਂ ਏਅਰਪੋਰਟ ਤੋਂ ਉਤਰੇ ਤੇ ਮੌਸਮ ਖਰਾਬ ਹੈ ਜੀ, ਕਹਿੰਦੇ ਬਾਈ ਕਾਰ ਜਾਣਾ ਪੈਣਾ ਜੀ, ਕਾਰ ਕਰ ਲਈ ਤੇ ਉਹ ਤੋਂ ਬਾਅਦ ਉਹ ਮਤਲਬ ਟੈਕਸੀਆਂ ਰਾਹੀਂ ਜਦੋਂ ਗੱਡੀਆਂ ਰਾਹੀਂ ਆਏ, ਜਿਹੜਾ ਆਪਣਾ ਉਹਨਾਂ ਦਾ ਕਾਫਲਾ ਹੁੰਦਾ ਹੈ, ਤੇ ਉਹ ਆ ਕੇ ਜੀ ਪੁਲ ਤੇ ਫਸ ਗਿਆ ਜੀ, ਅੱਗੇ ਕਿਸਾਨਾਂ ਨੇ ਨਾਕਾ ਲਾਇਆ ਜੀ, ਪੁਲਿਸ ਕਹਿੰਦੀ ਅੱਗੇ ਜਾ ਨਹੀਂ ਸਕਦੇ ਜੀ।
ਹੂੰ ਹੂੰ
ਪੁਲ ਦੇ ਉੱਤੇ 15-20 ਮਿੰਟ ਉਹਨਾਂ ਦਾ ਕਾਫਲਾ ਖੜਿਆ ਰਿਹਾ।
ਹਾਂਜੀ।
ਇਸ ਨੂੰ ਲੈ ਕੇ ਕਿਹਾ ਗਿਆ ਜੀ ਇਹ ਸਿਕਿਉਰਿਟੀ ਦੀ ਗੜਬੜ ਹੈ ਜੀ, ਹੈ ਨਾ, ਇਹ ਪੁਲ ਦੇ ਉੱਤੇ ਖੜਨਾ, ਜਦੋਂ ਪਤਾ ਹੈ ਕਿ ਪੁਲ ਦੇ ਉੱਤੇ ਤੁਸੀਂ 2 ਮਿੰਟ ਬਾਅਦ ਵੱਧ ਖੜਨਾ ਗਲਤ ਹੈ, ਤੇ ਗੱਡੀਆਂ ਪਹਿਲਾਂ ਮੋੜ ਲੈਂਦੇ, ਪਿੱਛੇ ਬਾਅਦ ਚੋਂ ਵੀ ਤਾਂ ਮੋੜੀਆਂ ਨਾ, ਗੱਡੀਆਂ ਪਹਿਲਾਂ ਹੀ ਪਿੱਛੇ।
ਹੂੰ ਹੂੰ
ਦੂਸਰੇ ਪਾਸੇ ਜੇਕਰ ਤੁਹਾਡੇ ਕੋਲ ਸਾਡੀ ਸਿਕਿਉਰਿਟੀ ਹੈ, ਸਾਰਾ ਕੁਛ ਹੈ, ਉਹਨਾਂ ਦਾ ਆਪਸ ਵਿੱਚ ਪੰਜਾਬ ਪੁਲਿਸ ਨਾਲ ਇੰਟੈਲੀਜੈਂਸੀ ਨਾਲ ਟਾਈ ਅਪ ਨਹੀਂ ਸੀ ਕਿ ਉਹਨਾਂ ਨੂੰ ਨਹੀਂ ਪਤਾ ਸੀ ਕਿ ਅੱਗੇ ਰੋਡ ਬਲੌਕ ਕੀਤਾ ਹੋਇਆ, ਰੋਕਿਆ ਹੋਇਆ ਜਾਂ ਬੰਦ ਹੈ, ਉਹ ਬਦਲਵੇਂ ਰੂਟ ਤੋਂ ਕਿਉਂ ਨਹੀਂ ਲੈ ਕੇ ਜਾ ਸਕੇ?
ਹੂੰ ਹੂੰ
ਇਹ ਸਿਸਟਮ ਦਾ ਫੇਲੀਅਰ ਹੋ ਸਕਦਾ ਹੈ, ਸਰਕਾਰ ਦਾ ਫੇਲੀਅਰ ਹੋ ਸਕਦਾ ਹੈ, ਪੁਲਿਸ ਤੰਤਰ ਦਾ, ਉਹਨਾਂ ਦੇ ਕੰਟਰੋਲ ਦਾ, ਉਹਨਾਂ ਦੀ ਸੁਰੱਖਿਆ ਦਾ ਫੇਲੀਅਰ ਹੋ ਸਕਦਾ ਹੈ।
ਹੂੰ
ਕਿਸਾਨਾਂ ਤੇ ਇਰਾਦਾ ਕਤਲ ਦਾ ਪਰਚਾ ਕਿੱਥੋਂ ਆ ਗਿਆ?
ਹੂੰ ਜੀ।
ਔਰ ਉਹ ਵੀ 3 ਸਾਲਾਂ ਬਾਅਦ। ਉਸ ਦਿਨ ਜਦੋਂ ਇਹ ਘਟਨਾ ਵਾਪਰੀ ਸੀ ਤਾਂ ਮੇਰੇ ਅੱਜ ਵੀ ਚੇਤੇ ਹੈ ਕਿ ਪ੍ਰਧਾਨ ਮੰਤਰੀ ਨੇ ਵਾਪਸ ਮੁੜਦਿਆਂ ਹੋਇਆਂ ਕਿਹਾ ਸੀਗਾ ਕਿ ਜੀ ਆਪਣੇ ਮੁੱਖ ਮੰਤਰੀ ਕੋ ਕਹਿ ਦੇਣਾ ਧੰਨਵਾਦ, ਮੈਂ ਜਿੰਦਾ ਵਾਪਸ ਜਾ ਰਹਾ।
ਹਾਂਜੀ ਹਾਂਜੀ, ਬਿਲਕੁਲ ਕਿਹਾ ਸੀ।
ਪ੍ਰਵੀਨ ਜੀ, ਅਸਲ ਹਕੀਕਤ ਤਾਂ ਇਹ ਸੀ ਕਿ ਜੇ ਉਹ ਚਲੇ ਵੀ ਜਾਂਦੇ ਰੈਲੀ 'ਚ ਤਾਂ ਵੀ ਉਹ ਸਟੇਜ ਤੇ ਚੜ੍ਹਨ ਲਾਇਕ ਨਹੀਂ ਸੀ, ਕਿਉਂਕਿ ਪੰਡਾਲ ਖਾਲੀ ਸੀ
ਹੂੰ
ਤੇ ਉੱਥੇ ਉਹਨਾਂ ਨੇ ਜਾਣਾ ਹੀ ਨਹੀਂ ਸੀ ਉਸ ਮੰਚ ਤੇ।
ਜੀ।
ਚਲੋ ਇਹ ਕਿਸਾਨਾਂ ਵੱਲੋਂ ਰਾਹ ਰੋਕਣ ਦੇ ਬਹਾਨੇ ਨਾਲ ਉਹਨਾਂ ਦਾ ਛੁਟਕਾਰਾ ਹੋ ਗਿਆ।
ਹੂੰ ਹੂੰ
ਪਰ ਜਦੋਂ ਉਹਨਾਂ ਨੇ ਇਹ ਦੋਸ਼ ਮੜ੍ਹਨ ਦੀ ਕੋਸ਼ਿਸ਼ ਕੀਤੀ ਕਿ ਮੈਨੂੰ ਮਾਰਨ ਦੀ ਕੋਸ਼ਿਸ਼ ਹੋਈ, ਆਹ ਹੋਈ, ਤੇ ਉਸ ਤੋਂ ਬਾਅਦ ਉਸ ਸਮੇਂ ਦੇ ਪੰਜਾਬ ਦੇ ਮੁੱਖ ਮੰਤਰੀ ਸੀ ਚਰਨਜੀਤ ਚੰਨੀ, ਤੇ ਚਰਨਜੀਤ ਸਿੰਘ ਚੰਨੀ ਨੇ ਸਟੈਂਡ ਲੈ ਲਿਆ ਸੀ ਤੇ ਸਿੱਧਾ ਕਿਹਾ ਸੀ, ਫਿਰ ਕਿਆ ਹੋ ਗਿਆ, ਕੁਛ ਤੇਰੇ ਕੰਨੀ ਕਿਸੇ ਨੂੰ ਮਾਰਿਆ ਥੋੜਾ, ਕੁਛ ਨਹੀਂ ਹੋਇਆ, ਕਹਿੰਦਾ ਮੈਂ ਆਪਣੇ ਕਿਸਾਨਾਂ ਨੂੰ ਕੁਛ ਨਹੀਂ ਕਰਨਾ।
ਹਾਂਜੀ ਹਾਂਜੀ, ਬਿਲਕੁਲ। ਹੂੰ ਹੂੰ ਜੀ ਜੀ, ਬਿਲਕੁਲ।
ਤੋਂ ਉਸ ਸਮੇਂ ਦਾ ਉਹਦਾ ਸਟੈਂਡ ਲਏ ਦੀ ਤਾਰੀਫ ਹੋਈ ਸੀ ਕਿ ਬਈ ਜੇਕਰ ਅੱਜ 3 ਸਾਲਾਂ ਬਾਅਦ ਇਰਾਦਾ ਕਤਲ ਦਾ ਪਰਚਾ ਹੋ ਰਿਹਾ ਤਾਂ ਇਰਾਦਾ ਕਤਲ ਦੀਆਂ ਧਾਰਾਵਾਂ ਦੀ ਜਿੰਨੀ ਕੁ ਮੈਨੂੰ ਸਮਝ ਹੈ, ਮੇਰੇ ਹਿਸਾਬ ਨਾਲ ਤਾਂ ਤਦ ਤੱਕ ਇਹ ਧਾਰਾ ਸ਼ਾਮਲ ਨਹੀਂ ਹੁੰਦੀ ਜਦੋਂ ਤੱਕ ਤੁਹਾਡੇ ਤੇ ਕਿਸੇ ਚੀਜ਼ ਨਾਲ ਕੋਈ ਵਾਰ ਨਾ ਹੋਇਆ ਹੋਵੇ, ਜਦੋਂ ਤੁਹਾਡੇ ਤੇ ਕੋਈ ਹਮਲਾ ਨਾ ਹੋਇਆ ਹੋਵੇ, ਤੁਹਾਡੇ ਕੋਈ ਜ਼ਖਮ, ਕੋਈ ਸੱਟ ਪੇਟ ਨਾ ਲੱਗੀ ਹੋਵੇ ਤਦ ਤੱਕ, ਜਾਂ ਕੋਈ ਅਜਿਹੇ ਹਥਿਆਰ ਨਾਲ ਤੁਹਾਡੇ ਤੇ ਹਮਲਾ ਕਰਨ ਦੀ ਕੋਸ਼ਿਸ਼ ਨਾ ਹੋਈ ਹੋਵੇ।
ਹੂੰ ਉਹਨਾਂ ਚਿਰ। ਹੂੰ ਹੂੰ
ਤੇ ਉੱਥੇ ਤਾਂ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਕਹਿੰਦੇ ਕਿ ਡੰਡਾ ਮਾਰਨਾ, ਝੰਡਾ ਮਾਰਨਾ, ਰੋੜਾ ਮਾਰਨਾ ਤਾਂ ਦੂਰ ਦੀ ਗੱਲ, ਕਿਸੇ ਨੇ ਫੁੱਲ ਵੀ ਨਹੀਂ ਮਾਰਿਆ ਪ੍ਰਧਾਨ ਮੰਤਰੀ ਦੇ ਕਾਫਲੇ ਕੰਨੀ।
ਹੂੰ।
ਤੇ ਜੇ ਨਾਰੇ ਨਾਲ ਇਹ ਇਰਾਦਾ ਕਤਲ ਹੁੰਦਾ ਹੈ ਨਾ, ਫਿਰ ਤਾਂ ਭਾਈ ਦਿੱਲੀ ਜਿੰਨੇ ਗਏ ਸੀ ਸਾਰਿਆਂ ਤੇ ਕਰ ਦੇਣੀ ਸੀ, ਬੜੇ ਨਾਰੇ ਵੱਜੇ ਨੇ।
ਫਿਰ ਤਾਂ 56 ਇੰਚ ਦਾ ਸੀਨਾ ਵੀ ਨਾ ਕਹੋ, ਜੇ ਨਾਰੇ ਤੋਂ ਹੀ ਹੋ ਗਿਆ ਤਾਂ।
ਕਿ ਅਦਾਲਤੀ ਪ੍ਰਕਿਰਿਆ ਦੇ ਆੜ ਦੇ ਵਿੱਚ ਕੇਂਦਰ ਦੇ ਦਬਾਅ ਹੇਠ ਪੰਜਾਬ ਸਰਕਾਰ ਨੇ ਕਾਰਵਾਈ ਕੀਤੀ। ਉਹ ਰੋਸ ਮੁੱਖ ਮੰਤਰੀ ਨੇ ਕੀਤੀ ਹੈ, ਜਿਹੜੇ ਮੁੱਖ ਮੰਤਰੀ ਨੇ ਆਉਂਦਿਆਂ ਹੀ ਮਾਫੀ ਮੰਗ ਲਈ ਸੀ ਇਸ ਘਟਨਾ ਲਈ। ਪ੍ਰਵੀਨ ਜੀ, ਇਹ ਘਟਨਾ ਜੇ ਪਿਛਲੀ ਸਰਕਾਰ ਦੇ ਸਮੇਂ ਹੋਈ, ਉਸ ਸਮੇਂ ਦੀ ਸਰਕਾਰ ਨੇ ਆਪਣੇ ਸੂਬੇ ਦੇ ਕਿਸਾਨਾਂ ਦੇ ਹੱਕ 'ਚ ਸਟੈਂਡ ਲਿਆ ਕਿ ਅਜਿਹਾ ਮਸਲਾ ਨਹੀਂ ਹੈ ਜਿੰਨਾ ਬੜਾ ਤੁਸੀਂ ਬਣਾ ਰਹੇ ਹੋ। ਇਹ ਸਿਕਿਉਰਿਟੀ ਫੇਲੀਅਰ ਦਾ ਮਸਲਾ ਤਾਂ ਹੋ ਸਕਦਾ ਕਿ ਸੂਚਨਾਤਮਕ ਤੌਰ ਤੇ ਫੇਲੀਅਰ ਦਾ ਮਸਲਾ ਤਾਂ ਹੋ ਸਕਦਾ, ਪਰ ਇਹ ਇਰਾਦਾ ਕਤਲ ਵਾਲੀਆਂ ਹੈ ਨਾ ਜਾਂ ਅਜਿਹਾ ਕੋਈ ਹਮਲੇ ਵਾਲੀਆਂ ਧਾਰਾਵਾਂ ਵਾਲਾ ਮਸਲਾ ਨਹੀਂ ਗਾ। ਸੋ ਉਸ ਤੋਂ ਬਾਅਦ ਜਦੋਂ ਸਰਕਾਰ ਬਦਲੀ, 92 MLA ਵਾਲੇ ਮੁੱਖ ਮੰਤਰੀ ਬਣੇ ਭਗਵੰਤ ਮਾਨ ਜੀ। ਮੈਨੂੰ ਯਾਦ ਹੈ ਚੰਡੀਗੜ੍ਹ ਦੇ ਨਾਲ ਲੱਗਦੇ ਨਿਆ ਗਾਉਂ ਦੇ ਖੇਤਰ 'ਚ, ਨਿਊ ਚੰਡੀਗੜ੍ਹ ਜਿਹਨੂੰ ਕਹਿੰਦੇ ਆ, ਉਸ ਇਲਾਕੇ ਦੇ ਵਿੱਚ ਇੱਕ ਹਸਪਤਾਲ ਦਾ ਉਦਘਾਟਨ ਕਰਨ ਆਏ ਸੀ ਮੋਦੀ ਜੀ, ਤੇ ਉਸ ਸਟੇਜ ਤੇ ਮੁੱਖ ਮੰਤਰੀ ਸਾਹਿਬ ਨੇ ਲੈਂਦੇ ਹੀ ਉਸ ਘਟਨਾ ਲਈ ਮਾਫੀ ਮੰਗਦੇ, ਜਦੋਂ ਤੁਹਾਨੂੰ ਦਿੱਕਤ ਦਾ ਸਾਹਮਣਾ ਕਰਨਾ ਪਿਆ, ਤੁਸੀਂ ਪੰਜਾਬ ਆਏ ਸੀ, ਮਾਫੀ ਮੰਗੀ।
Homi Bhabha cancer hospital.
ਬਿਲਕੁਲ। ਸੋ ਇਸ ਹਵਾਲੇ ਨਾਲ ਕਿ ਉਹ ਮਾਫੀ ਦਾ ਅਸਰ ਅੱਜ 3 ਸਾਲਾਂ ਬਾਅਦ ਫਿਰ ਨਜ਼ਰ ਆ ਰਿਹਾ ਕਿ ਤੁਸੀਂ ਕੇਂਦਰ ਦੇ ਦਬਾਅ ਹੇਠ ਪੰਜਾਬ ਦੇ 25 ਕਿਸਾਨਾਂ ਤੇ ਇਰਾਦਾ ਕਤਲ ਦਾ ਪਰਚਾ ਕੀਤਾ। ਕੀ ਇਹ ਜਿਹੜਾ ਅੰਦੋਲਨ ਭਖਿਆ ਉਹਦਾ ਅਸਰ ਹੈ? ਕੀ ਜਿਹੜਾ ਦਿੱਲੀ ਅੰਦੋਲਨ ਜਿੱਤ ਕੇ ਆਏ ਸੀ ਉਹਦਾ ਅਸਰ ਹੈ? ਇਹ ਚਿੜ ਦੇ ਵਿੱਚੋਂ ਹੈ, ਇਹ ਨਿਯਮਾਵਲੀ ਦੇ ਵਿੱਚੋਂ ਹੈ? ਹੁਣ ਇਹ ਬਹਿਸ ਨਵੀਂ ਛਿੜੂਗੀ। ਸੋ ਵਰਤਾਰਾ, ਮੈਂ ਕੱਲ੍ਹ ਇਹ ਗੱਲ ਕਰਕੇ ਹਟਿਆ ਕਿ ਕੀ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਕੇਂਦਰ ਦੇ ਦਬਾਅ ਹੇਠ ਨੇ ਕਿ ਭਾਈ ਈਡੀ ਸੀਬੀਆਈ ਸਾਨੂੰ ਨਾ ਭੇਜਿਓ, ਹੈ ਨਾ, ਜਾਂ ਦਿੱਲੀ ਸ਼ਰਾਬ ਘੁਟਾਲੇ ਦਾ ਜਿੰਨ ਉੱਥੇ ਹੀ ਕੱਢਿਓ, ਇੱਥੇ ਨਾ ਲਿਆਇਓ, ਇਸ ਲਈ ਇਹ ਉਹਨਾਂ ਦੀ ਸਾਰੀ ਹਾਂ ਛਾਂ ਮਿਲਾ ਰਹੇ ਨੇ। ਕੀ ਭਗਵੰਤ ਮਾਨ ਹੋਰੀ ਆਪਣਾ ਕੋਈ ਸਿਆਸੀ ਅਗਲਾ ਭਵਿੱਖ ਵੀ ਉਹਨਾਂ ਦੀ ਬੀਜੇਪੀ 'ਚ ਤਲਾਸ਼ ਰਹੇ ਨੇ? ਕਿੰਨੇ ਤਰ੍ਹਾਂ ਦੇ ਸਵਾਲ ਨੇ। ਸੋ ਅਮਿਤ ਸ਼ਾਹ ਨਾਲ ਯਾਰਾਨਾ ਇਹ ਉਹ ਹੈ। ਸੋ ਕਿਹਦੇ ਨਾਲ ਯਾਰਾਨਾ ਪੁਗਾਇਆ ਜਾ ਰਿਹਾ, ਕਿਹਤੋਂ ਡਰ ਕੇ ਉਹਦੇ ਲਈ ਕੰਮ ਕੀਤਾ ਜਾ ਰਿਹਾ, ਇਹ ਸਵਾਲ ਵੱਡੇ ਹੁੰਦੇ ਜਾ ਰਹੇ ਨੇ ਔਰ ਇਹ ਕਾਰਵਾਈ ਪੰਜਾਬ ਸਰਕਾਰ ਲਈ ਮੁਸ਼ਕਲ ਖੜੀ ਕਰ ਸਕਦੀ ਆ।
ਮੁੱਖ ਮੰਤਰੀ ਸਾਹਿਬ ਦੀਆਂ ਤਾਂ ਮਜਬੂਰੀਆਂ ਤੁਸੀਂ ਦੱਸੀਆਂ, ਪਰ ਦੂਜੀਆਂ ਧਿਰਾਂ ਦੀਆਂ ਮਜਬੂਰੀਆਂ ਵੀ ਨਹੀਂ ਸਮਝ ਆਉਂਦੀਆਂ, ਉਹ ਵੀ ਨਹੀਂ ਬੋਲ ਰਹੀਆਂ। ਉਹਨਾਂ ਨੇ ਤਾਂ ਹਾਲੇ ਕਿਸੇ ਨੇ ਮੁੱਖ ਮੰਤਰੀ ਨਹੀਂ ਨਾ ਬਣਨਾ, ਮੁੱਖ ਮੰਤਰੀ ਤਾਂ ਜਿਹੜਾ ਹੈਗਾ ਇਹੀ ਇਹਨਾਂ ਨੇ ਰਹਿਣਾ 27 ਤੀਕਰ, ਉਹ ਤਾਂ ਗੱਲ ਕਰ ਹੀ ਸਕਦੇ ਆ। ਉਹਨਾਂ ਦਾ ਆਪਦਾ ਮੁੱਖ ਮੰਤਰੀ, ਕਾਂਗਰਸੀਆਂ ਦਾ ਆਪਦਾ ਮੁੱਖ ਮੰਤਰੀ ਇਹਦੇ ਵਿਰੁੱਧ ਅੜਦਾ ਰਿਹਾ ਇਹਨਾਂ ਚੀਜ਼ਾਂ ਦੇ ਵਿਰੁੱਧ। ਅੱਜ ਉਹ ਉਹਨਾਂ ਦੀ ਕੋਈ ਗੱਲਬਾਤ ਨਹੀਂ, ਅੱਜ ਤਾਂ ਸਗੋਂ ਉਹਨਾਂ ਕੋਲੇ ਮੌਕਾ ਬਹੁਤ ਵਧੀਆ, ਲੋਕ ਸਭਾ ਦੇ ਵਿੱਚ ਜਾ ਕੇ ਬੋਲ ਸਕਦੇ ਨੇ ਸਾਬਕਾ ਮੁੱਖ ਮੰਤਰੀ ਦਾ।
ਦੇਖੋ, ਉਹ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਕਿ ਜਿੰਨੀਆਂ ਦੂਜੀ ਧਿਰਾਂ 'ਚ ਨੇ ਉਹਨਾਂ ਨੇ ਅੱਜ ਮੁੱਖ ਮੰਤਰੀ ਨਹੀਂ ਬਣਨਾ, ਆਉਣ ਵਾਲੇ ਸਮੇਂ 'ਚ ਬਣਨਾ।
ਉਹ ਸਾਰੇ ਮੁੱਖ ਮੰਤਰੀ ਦੀ ਲਾਈਨ 'ਚ ਨੇ, ਇੱਕ ਨਹੀਂ ਖਾਸੇ ਜਣੇ ਨੇ, ਕਾਂਗਰਸ 'ਚ ਤਾਂ ਕਈ ਜਣੇ ਨੇ।
ਹੂੰ, ਜੀ ਜੀ।
ਉਹਨਾਂ ਸਾਰਿਆਂ ਨੂੰ ਹੈ ਕਿ ਮੈਂ ਵੀ ਮੁੱਖ ਮੰਤਰੀ, ਮੈਂ ਵੀ ਮੁੱਖ ਮੰਤਰੀ, ਉਹ ਸਾਰੇ ਮੁੱਖ ਮੰਤਰੀ ਦੀ ਫੀਲਿੰਗ ਅੱਜੇ ਚੱਕੀ ਜਾਂਦੇ ਹੈ ਨਾ। ਦੂਸਰੇ ਪਾਸੇ ਅਕਾਲੀ ਦਲ ਦਾ ਆਪਣਾ ਘਰ ਨਹੀਂ ਸਾਂਭਿਆ ਜਾਂਦਾ, ਉਹਨੇ ਪੰਜਾਬ ਦੇ ਲਈ ਕੀ ਲੜਨਾ ਹੈ। ਇਹ ਸਾਰੀ ਸਥਿਤੀ ਦੇ ਵਿੱਚ ਸਵਾਲ ਇੱਥੇ ਹੀ ਨਹੀਂ ਖੜਾ ਕਿ ਉਹ ਅੱਜ ਨਹੀਂ ਬੋਲ ਰਹੇ।
ਜੀ।
ਅਸਲ ਦੇ ਵਿੱਚ ਮੌਜੂਦਾ ਸਰਕਾਰ ਨਾਲੋਂ ਵੱਧ ਡਰ ਈਡੀ ਸੀਬੀਆਈ ਦਾ ਉਹਨਾਂ ਨੂੰ ਹੈ।
ਹਾਂਜੀ ਹਾਂਜੀ, ਬਿਲਕੁਲ।
ਕੇਂਦਰ ਦੇ ਡਰ ਤੋਂ ਵੱਧ ਡਰਦੇ ਨੇ। ਇਸ ਲਈ ਉਹ ਕੋਈ ਨਹੀਂ ਚਾਹੁੰਦਾ ਕਿ ਕੋਈ ਇਹੋ ਜਿਹੀ ਕਾਰਵਾਈ ਹੋਵੇ। ਲੋਕ ਹਿੱਤਾਂ ਲਈ ਲੜਨਾ ਹੁਣ ਸਿਆਸਤਦਾਨ ਛੱਡ ਚੁੱਕੇ
ਛੱਡ ਚੁੱਕੇ ਨੇ, ਬਿਲਕੁਲ ਸਹੀ ਹੈ ਜੀ, ਬਿਲਕੁਲ।